ਪੰਜਾਬ ਸਕੂਲ ਸਿੱਖਿਆ ਬੋਰਡ ਵੱਲੋਂ ਬਾਰ੍ਹਵੀਂ ਸ਼੍ਰੇਣੀ ਦੇ ਨਤੀਜੇ ਦਾ ਐਲਾਨ ਕਰ ਦਿੱਤਾ ਗਿਆ ਹੈ। ਇਹਨਾਂ ਨਤੀਜਿਆਂ ਵਿੱਚ ਸ੍ਰੀ ਮੁਕਤਸਰ ਸਾਹਿਬ ਜ਼ਿਲ੍ਹੇ ਦੇ ਪਿੰਡ ਗੁਲਾਬੇਵਾਲਾ ਦੇ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਦੇ ਵਿਦਿਆਰਥੀ ਰਵੀ ਉਦੇ ਸਿੰਘ ਨੇ ਪੰਜਾਬ 'ਚੋਂ ਦੂਜਾ ਸਥਾਨ ਹਾਸਲ ਕੀਤਾ ਹੈ। ਰਵੀ ਉਦੇ ਸਿੰਘ ਨੇ ਪੰਜ ਸੌ 'ਚੋਂ ਪੰਜ ਸੌ ਅੰਕ ਪ੍ਰਾਪਤ ਕੀਤੇ ਹਨ। ਪਹਿਲੇ ਸਥਾਨ ਤੇ ਰਹਿਣ ਵਾਲੇ ਬੱਚੇ ਨੇ ਵੀ ਪੰਜ ਸੌ 'ਚੋਂ ਪੰਜ ਸੌ ਅੰਕ ਹਾਸਲ ਕੀਤੇ ਹਨ, ਪਰ ਮੈਰਿਟ ਨਿਯਮਾਂ ਮੁਤਾਬਿਕ ਪਹਿਲੇ ਸਥਾਨ ਵਾਲੇ ਬੱਚੇ ਦੀ ਉਮਰ ਘੱਟ ਹੋਣ ਕਰਕੇ ਉਸ ਨੂੰ ਪਹਿਲੇ ਸਥਾਨ ਤੇ ਰੱਖਿਆ ਗਿਆ ਹੈ। ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਰਵੀ ਉਦੇ ਸਿੰਘ ਨੇ ਦੱਸਿਆ ਕਿ ਉਸ ਦੇ ਮਾਤਾ-ਪਿਤਾ ਸਰਕਾਰੀ ਅਧਿਆਪਕ ਹਨ। ਰਵੀ ਉਦੇ ਐਨਡੀਏ ਕਰਕੇ ਆਰਮੀ ਅਫਸਰ ਬਣਨਾ ਚਾਹੁੰਦਾ ਹੈ ਅਤੇ ਇਸ ਲਈ ਉਹ ਅੱਗੇ ਹੋਰ ਮਿਹਨਤ ਕਰੇਗਾ। ਰਵੀ ਉਦੇ ਨੇ ਦੱਸਿਆ ਕਿ ਉਸਨੇ ਸੋਸ਼ਲ ਮੀਡੀਆ ਤੋਂ ਦੂਰੀ ਬਣਾ ਕੇ ਰੱਖੀ ਹੈ। ਉਹ ਬੈਡਮਿੰਟਨ ਦਾ ਨੈਸ਼ਨਲ ਪੱਧਰ ਦਾ ਖਿਡਾਰੀ ਵੀ ਹੈ। ਰਵੀ ਉਦੇ ਨੇ ਕਿਹਾ ਕਿ ਨੌਜਵਾਨਾਂ ਨੂੰ ਨਸ਼ਿਆਂ ਤੋਂ ਦੂਰ ਰਹਿ ਕੇ ਦੇਸ਼ ਦੀ ਸੇਵਾ ਕਰਨੀ ਚਾਹੀਦੀ ਹੈ।
ਕਿਹੜਾ ਸਟਰੀਮ ਸੀਗਾ ਔਰ ਕੀ ਸੋਚ ਕੇ ਜਿਹੜਾ ਹੈਗਾ ਦਿੱਤਾ ਸੀ ਕਿ ਆ- ਇਹੀ ਸੀਗਾ ਕਿ ਪ- ਪੰਜਾਬ ਚੋਂ ਫਸਟ ਆਉਣਾ, ਕਿਵੇਂ ਸੋਚਿਆ ਸੀਗਾ?
ਨਹੀਂ, ਸਟਰੀਮ ਲੈਣ ਵੇਲੇ ਤਾਂ ਇਹੀ ਇੱਕ ਆਪਣਾ ਏਮ ਸੀਗਾ ਵੀ ਐਨ ਡੀ ਏ ਵਾਲੇ ਪਾਸੇ ਜਾਣਾ, ਉਹਦੇ ਵਾਸਤੇ ਨੋਨ ਮੈਡੀਕਲ ਸਟਰੀਮ ਜ਼ਰੂਰੀ ਸੀਗੀ, ਤਾਂ ਇਸ ਕਰਕੇ ਆਪਾਂ ਨੋਨ ਮੈਡੀਕਲ ਸਟਰੀਮ ਰੱਖੀ ਹੈਗੀ ਸੀਗੀ, ਤਾਂ ਇਹ ਸੀਗਾ। ਹਾਂਜੀ।
ਹੁਣ ਹੁਣ ਕੀ ਸੁਪਨਾ ਹੈਗਾ, ਅੱਗੇ ਕੀ ਕਰਨਾ ਹੈਗਾ ਔਰ ਕਿਵੇਂ, ਕਿੰਨੀ ਕੁ ਖੁਸ਼ੀ ਮਹਿਸੂਸ ਕਰ ਰਹੇ ਹੋ, ਕੀ ਮਹਿਸੂਸ ਕਰ ਰਹੇ ਹੋ?
ਹੁਣ ਵਧੀਆ ਮਹਿਸੂਸ ਕਰ ਰਹੇ ਹਾਂ। ਅੱਗੇ ਆਪਣਾ ਸੁਪਨਾ ਐਨ ਡੀ ਏ ਦੇ ਵਿੱਚ ਆਰਮੀ ਆਫਿਸਰ ਬਣਨ ਦਾ ਹੈਗਾ, ਨਾਲ ਨਾਲ ਗੇਮ ਵੀ ਜਾਰੀ ਰੱਖਣਾ ਚਾਹੁੰਦਾ ਮੈਂ ਅਤੇ ਬਸ ਨਾਲ।
ਤੇ ਇਸ ਪ੍ਰਾਪਤੀ ਮਗਰ ਸਭ ਤੋਂ ਵੱਡਾ ਯੋਗਦਾਨ ਕਿਹਦਾ ਮੰਨਦੇ ਹੋ ਔਰ ਨਾਲ ਨਾਲ ਸੋਸ਼ਲ ਮੀਡੀਆ, ਖੇਡਾਂ ਕਿੱਧਰ ਜਿਹੜਾ ਹੈਗਾ ਨਾਲ ਨਾਲ ਦੇਖਦੇ ਹੋ?
ਇਸ ਵਿੱਚ ਸਾਰਿਆਂ ਨਾਲੋਂ ਵੱਡਾ ਯੋਗਦਾਨ ਮੇਰੇ ਸਾਰੇ ਪਰਿਵਾਰ ਦਾ ਹੀ ਹੈ ਜੀ, ਅਤੇ ਖਾਸ ਕਰਕੇ ਮੇਰੇ ਮੰਮਾ ਪਾਪਾ ਦਾ ਯੋਗਦਾਨ ਹੈਗਾ। ਉਹਨਾਂ ਨੇ ਮੈਨੂੰ ਬਹੁਤ ਮੋਟੀਵੇਟ ਕੀਤਾ ਪੜ੍ਹਨ ਲਈ ਵੀ, ਖੇਡਣ ਲਈ ਵੀ, ਵੀ ਜਦੋਂ ਖੇਡਣ ਦਾ ਟਾਈਮ ਸੀ ਖੇਡ ਖੇਡਣ ਲਈ ਮੋਟੀਵੇਟ ਕਰਦੇ ਅਤੇ ਪੜ੍ਹਨ ਦਾ ਸੀ ਪੜ੍ਹਨ ਵਾਸਤੇ। ਅਤੇ ਸੋਸ਼ਲ ਮੀਡੀਆ 'ਚ ਐਕਟਿਵ ਟਾਈਮ ਹੀ ਨਹੀਂ ਮਿਲਦਾ ਸੀਗਾ ਇੰਨਾ, ਵੀ ਖੇਡਣਾ ਵੀ ਸੀ, ਸਟੱਡੀਜ਼ ਵੀ ਮੈਨੇਜ ਕਰਨੀਆਂ ਸੀਗੀਆਂ, ਤਾਂ ਸੋਸ਼ਲ ਮੀਡੀਆ 'ਤੇ ਟਾਈਮ ਹੀ ਨਹੀਂ ਮਿਲਦਾ ਸੀਗਾ। ਤਾਂ
ਕਿਹੜੀ ਖੇਡ ਖੇਡਦੇ ਹੋ ਔਰ ਉਹਦੇ ਚ ਕਿੱਥੋਂ ਤੱਕ ਹੈ ਪ੍ਰਾਪਤੀ, ਉਹ ਵੀ ਦੱਸੋ।
ਮੈਂ ਬੈਡਮਿੰਟਨ ਗੇਮ ਖੇਡਦਾ ਜੀ, ਉਹਦੇ ਵਿੱਚ ਦੋ ਵਾਰ ਨੈਸ਼ਨਲ ਨੈਸ਼ਨਲ ਪਲੇਅਰ ਹਾਂ ਮੈਂ ਉਹਦੇ 'ਚ। ਹਾਂਜੀ।
ਹੁਣ ਅੱਗੇ ਜਿਹੜਾ ਆਪਦੇ ਨਾਲ ਦੇ ਨੌਜਵਾਨਾਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ ਉਹ ਵੀ ਜੇ?
ਨਾਲ ਦੇ ਨੌਜਵਾਨਾਂ ਨੂੰ ਮੈਂ ਇਹੀ ਸੁਨੇਹਾ ਦੇਣਾ ਚਾਹੁੰਦਾ ਵੀ ਆਪਾਂ ਪੜ੍ਹਨ ਦੇ ਨਾਲ ਨਾਲ ਆਪਾਂ ਖੇਡਾਂ 'ਚ ਵੀ ਅੱਗੇ ਵਧੀਏ, ਤਾਂ ਕਿ ਜੋ ਆਪਾਂ ਪੰਜਾਬ ਦਾ ਨਾਂ ਰੋਸ਼ਨ ਕਰੀਏ, ਵੀ ਆਪਾਂ ਪੜ੍ਹਾਈ ਵੀ ਕਰੀਏ, ਨਾਲ ਨਾਲ ਖੇਡੀਏ ਵੀ, ਤਾਂ ਕਿ ਆਪਾਂ ਆਉਣ ਵਾਲੇ ਪੰਜਾਬ ਨੂੰ ਆਪਾਂ ਵਧੀਆ ਸ ਸਿਹਤਮੰਦ ਦੇ ਸਕ ਦੇਖ ਸਕੀਏ।
ਸੀਐਮ ਸਾਹਿਬ ਨੇ ਵੀ ਟਵੀਟ ਕਰਕੇ ਵਧਾਈ ਦਿੱਤੀ ਹੈ, ਕਿੰਨੀ ਖੁਸ਼ੀ?
ਹਾਂਜੀ, ਬਹੁਤ ਖੁਸ਼ੀ ਮੰਨਦਾ ਜੀ ਮੈਂ ਭਗਵੰਤ ਮਾਨ ਸਿੰਘ ਸੀ ਐਮ ਸਾਹਿਬ ਦਾ ਵੀ ਉਹਨਾਂ ਨੇ ਮੈਨੂੰ thank you ਦਿੱਤਾ। ਹਾਂਜੀ, thank you.
ਕੀ ਆਪਦੇ ਇੱਕ ਲਾਸਟ ਗੱਲ, ਨੌਜਵਾਨਾਂ ਨੂੰ ਕੀ ਕਹਿਣਾ ਚਾਹੋਗੇ, ਦੋ ਗੱਲਾਂ?
ਨੌਜਵਾਨਾਂ ਨੂੰ ਇਹੀ ਕਹਿਣਾ ਚਾਹੁੰਦਾ ਵੀ ਆਪਾਂ ਨਸ਼ਿਆਂ ਤੋਂ ਆਪਾਂ ਮੁਕਤ ਹੋਈਏ, ਪੰਜਾਬ ਨੂੰ ਨਸ਼ਿਆਂ ਤੋਂ ਮੁਕਤ ਕਰੀਏ ਅਤੇ ਖੇਡਾਂ ਦੇ ਵਿੱਚ ਆਪਾਂ ਵਧੀਏ, ਅਤੇ ਪੜ੍ਹਾਈ ਵੀ ਨਾਲ ਨਾਲ ਜ਼ਰੂਰੀ ਹੈ, ਪਰ ਨਾਲ ਨਾਲ ਖੇਡ ਵੀ ਬਹੁਤ ਜ਼ਰੂਰੀ ਹੈ ਜਿੱਥੋਂ ਤੱਕ ਮੈਨੂੰ ਲੱਗਦਾ। ਅਤੇ ਆਪਾਂ ਨਾਲ ਨਾਲ ਖੇਡੀਏ ਵੀ।
ਫਾਦਰ ਔਰ ਮਦਰ ਬਾਰੇ ਦੱਸ ਦਿਓ, ਕੀ ਕੀ ਕਰਦੇ ਨੇ ਔਰ ਸਭ ਤੋਂ ਜ਼ਿਆਦਾ ਮੋਟੀਵੇਸ਼ਨ ਕਿਹਦੀ ਮੰਨਦੇ ਹੋ ਇਸ ਪ੍ਰਾਪਤੀ ਦੇ ਲਈ?
ਹਾਂਜੀ, ਫਾਦਰ ਸਾਹਿਬ ਮੇਰੇ ਲੈਕਚਰਰ ਟੀਚਰ ਆ ਜੀ ਕਮਰਸ ਦੇ ਅਤੇ ਮੰਮਾ ਮੇਰੇ ਮੈਥਸ ਦੇ ਟੀਚਰ ਹੈ ਅਤੇ ਆਪਾਂ ਨੂੰ ਦੋ ਦੋਵੇਂ ਮੋਟੀਵੇਟ ਕਰਦੇ, ਕਿਉਂਕਿ ਦੋਵੇਂ ਟੀਚਰ ਆ ਅਤੇ ਦੋਵੇਂ ਮੋਟੀਵੇਟ ਕਰਦੇ ਸੀਗੇ ਪੜ੍ਹਨ ਲਈ ਵੀ ਅਤੇ ਖੇਡਣ ਲਈ ਵੀ।
ਕਿਵੇਂ ਦੇਖਦੇ ਹੋ ਅੱਜ ਰਿਜ਼ਲਟ ਆਇਆ ਪੁੱਤਰ ਦਾ?
ਅੱਜ ਪਰਮਾਤਮਾ ਦੀ ਬਹੁਤ ਲੱਖ ਲੱਖ ਸ਼ੁਕਰਾਨਾ ਹੈ ਉਹਨਾਂ ਦਾ ਕਿ ਜੋ ਚੀਜ਼ ਅਸੀਂ ਅਸੀਂ ਸੁਪਨਾ, ਸਾਨੂੰ ਉਮੀਦ ਸੀ ਕਿ ਬਹੁਤ ਅੱਛੇ ਨੰਬਰ ਲੈ ਜਾਏਗਾ, ਪਰ ਇੰਨੀ ਉਮੀਦ ਨਹੀਂ ਸੀ ਪੰਜਾਬ 'ਚੋਂ ਟੌਪ ਕਰ ਜਾਏਗਾ। ਸੋ ਬੱਚੇ ਦੀ ਮਿਹਨਤ ਨੂੰ ਸਲਾਮ ਹੈ। ਸੋ ਇਹਨਾਂ ਦੇ ਸਾਰੇ ਜੋ ਅਧਿਆਪਕ ਸਾਹਿਬਾਨ ਹੈ, ਗੁਰੂ ਹੈ ਜੋ ਇਹਦੇ, ਠੀਕ ਹੈ, ਉਹ ਉਹਨਾਂ ਨੂੰ ਸਾਰਿਆਂ ਨੂੰ ਸੈਲਿਊਟ ਹੈ ਸਾਡਾ ਤੇ ਪਰਮਾਤਮਾ ਦਾ ਲੱਖ ਲੱਖ ਸ਼ੁਕਰ ਹੈ ਕਿ ਬੱਚੇ ਨੇ ਐਡੀ ਸੋਹਣੀ ਪੋਜੀਸ਼ਨ ਪੰਜਾਬ 'ਚੋਂ ਹਾਸਲ ਕੀਤੀ ਹੈ।
ਇਸ ਤੋਂ ਪਹਿਲਾਂ ਬੇਟੀ ਵੀ ਮੈਰਿਟ ਦੇ ਵਿੱਚ ਸੀਗੀ ਔਰ ਮੇਨਟੇਨ ਕਿਵੇਂ ਕੀਤਾ ਹੋਇਆ ਬੱਚੇ ਨੇ, ਖਾਸ ਕਰਕੇ ਆਪ ਦੇ ਕਿਉਂਕਿ ਖੇਡ ਦੇ ਵਿੱਚ ਵੀ ਨਾਲ ਨਾਲ ਹੈਗਾ, ਕਿਸ ਤਰ੍ਹਾਂ ਟਾਈਮ ਮੇਨਟੇਨ?
ਹਾਂਜੀ, ਇਹਦੀ ਸਿਸਟਰ ਹੈ ਜਿਹੜੀ ਉਹ ਮੈਡੀਕਲ ਲਾਈਨ ਦੇ ਵਿੱਚ ਐਮ ਬੀ ਬੀ ਐਸ ਕਰ ਰਹੀ ਹੈ ਪਟਿਆਲੇ। ਤਾਂ ਉਹ ਵੱਡੀ ਭੈਣ ਆ, ਉਹ ਵੀ ਟੈਂਥ ਦੇ ਵਿੱਚ ਉਹਨੇ ਆਈ ਸੀ ਐਸ ਈ ਚੋਂ ਟੌਪ ਕੀਤਾ ਸੀ, ਪਲੱਸ ਟੂ ਦੇ ਵਿੱਚ ਪੰਜਾਬ ਦੀ ਮੈਰਿਟ ਦੇ ਵਿੱਚ ਸੀਗੀ, ਤਾਂ ਉਹਨੇ ਨੀਟ ਦੇ ਵਿੱਚ ਵੀ ਬਹੁਤ ਅੱਛੇ ਸਕੋਰ ਹਾਸਲ ਕਰਕੇ ਆਪਣਾ ਆਲ ਇੰਡੀਆ ਕੋਟੇ ਦੇ ਵਿੱਚ ਐਡਮਿਸ਼ਨ ਲਈ ਹੈ। ਸੋ ਉਹਦੀ ਵੀ ਬਹੁਤ ਵੱਡੀ ਮੋਟੀਵੇਸ਼ਨ ਆਪਣੇ ਬ੍ਰਦਰ ਲਈ ਸੀਗੀ। ਤਾਂ ਇਹਦੇ ਮਨ 'ਚ ਵੀ ਸੀਗਾ ਕਿ ਹਾਂ, ਮੈਂ ਆਪਣੀ ਸਿਸਟਰ ਨਾਲੋਂ ਵੀ ਕੁਛ ਦੋ ਕਦਮ ਅੱਗੇ ਵੱਧ ਕੇ ਵਿਖਾਵਾਂ। ਸੋ ਇਹਦੇ ਲਈ ਇੱਕ ਚੈਲੰਜ ਸੀਗਾ, ਕਿਉਂਕਿ ਇਹ ਨਾਲ ਨਾਲ ਇਹਨੂੰ ਕਾਫੀ ਟਾਈਮ ਆਪਣੀ ਸਪੋਰਟਸ ਦੇ ਵਿੱਚ, ਬੈਡਮਿੰਟਨ ਗੇਮ ਦੇ ਵਿੱਚ ਦੇਣਾ ਪੈਂਦਾ ਸੀ। ਸੋ ਇਹਦੇ ਉਸਤਾਦ ਜੀ ਜਿਹੜੇ ਮਤਲਬ ਬੈਡਮਿੰਟਨ ਦੇ ਕੋਚ ਜਤਿੰਦਰਪਾਲ ਸਿੰਘ ਸ਼ੈਂਟੀ ਸੰਧੂ ਔਰ ਚੰਡੀਗੜ੍ਹ ਤੋਂ ਅਕਸ਼ਿਤ ਮਹਾਜਨ ਜੀ ਤੇ ਟੋਨੀ ਸਰ ਜਿਹੜੇ ਹੈਗੇ ਆ ਟੀ ਐਸ ਬੀ ਏ, ਸੋ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਆ, ਯੋਗਦਾਨ ਰਿਹਾ। ਉਹਨਾਂ ਨੇ ਸਮੇਂ-ਸਮੇਂ 'ਤੇ ਇਹਨੂੰ ਥੋੜ੍ਹਾ ਸਮਾਂ ਹੋਣ ਦੇ ਬਾਵਜੂਦ ਵੀ ਕਾਫੀ ਟ੍ਰੇਨਿੰਗ ਦਿੱਤੀ ਹੈ। ਸੋ ਪੜ੍ਹਾਈ ਦੇ ਇਹਨਾਂ ਦੋਨਾਂ ਚੀਜ਼ਾਂ ਨੂੰ ਇਹਨੇ ਬੈਲੈਂਸ ਬਣਾ ਕੇ ਰੱਖਿਆ ਜੀ।
ਜਦੋਂ ਰਿਜ਼ਲਟ ਸੁਣਿਆ, ਕਿਹੋ ਜਿਹੀ
ਬਸ ਇੱਕ ਵਾਰੀ ਤਾਂ ਮਤਲਬ ਕਿ ਬਹੁਤ ਹੈਰਾਨੀ ਹੋਈ, ਵਿਸ਼ਵਾਸ ਜਿਹਾ ਨਹੀਂ ਆਇਆ ਕਿ ਬੱਚੇ ਦੀ ਆਹ ਪੋਜੀਸ਼ਨ ਇੰਨੀ ਵਧੀਆ ਆ ਗਈ। ਸੋ ਸਾਨੂੰ ਉਮੀਦ ਸੀ ਵੀ ਬਹੁਤ ਸੋਹਣੇ ਮਾਰਕਸ ਆ ਜਾਣਗੇ, ਪਰ ਇਹ ਮਤਲਬ ਕਿ ਬਹੁਤ ਹੀ ਵਧੀਆ ਪ੍ਰਾਪਤੀ ਹੈ, ਬੜੀ ਸੋਹਣੀ ਖਬਰ ਹੈ। ਸੋ ਇਹਦੇ ਲਈ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ।
ਸੀਐਮ ਸਾਹਿਬ ਵੀ ਵਧਾਈਆਂ ਦੇ ਰਹੇ।
ਸੀ ਐਮ ਸਾਹਿਬ ਦਾ ਤਹਿ ਦਿਲੋਂ ਸ਼ੁਕਰਗੁਜ਼ਾਰ ਹਾਂ, ਉਹਨਾਂ ਨੇ ਬੱਚੇ ਨੂੰ ਆਸ਼ੀਰਵਾਦ ਦਿੱਤਾ ਹੈ ਔਰ ਉਹਨਾਂ ਦੇ ਆਸ਼ੀਰਵਾਦ ਨਾਲ ਬੱਚਾ ਅੱਗੇ ਜ਼ਿੰਦਗੀ ਦੇ ਵਿੱਚ ਹੋਰ ਤਰੱਕੀ ਕਰੇਗਾ, ਮਿਹਨਤ ਕਰੇਗਾ।
ਬੇਟੇ ਨੇ ਕੀ ਵੱਡੀ ਪ੍ਰਾਪਤੀ ਕੀਤੀ ਹੈ, ਕੀ ਮੋਟੀਵੇਸ਼ਨ ਆ ਔਰ ਕਿਹੋ ਜਿਹਾ ਜਿਹੜਾ ਹੈਗਾ ਮੇਨਟੇਨ ਕੀਤਾ ਹੋਇਆ ਸਮਾਂ?
ਬਹੁਤ ਵਧੀਆ ਜੀ, ਬਾਬਾ ਜੀ ਦਾ ਲੱਖ ਲੱਖ ਸ਼ੁਕਰ ਹੈ। ਬਹੁਤ ਵਧੀਆ ਪ੍ਰਾਪਤੀ ਬੱਚੇ ਨੇ ਕੀਤੀ ਹੈ। ਇਹਦੀ ਮਿਹਨਤ ਦੇ ਸਦਕਾ, ਇਹਦੀ ਸਾਰੀ ਡੈਡੀਕੇਸ਼ਨ ਹੈ। ਖੇਡਾਂ ਪ੍ਰਤੀ ਵੀ ਇਹ ਬਹੁਤ ਡੈਡੀਕੇਟਡ ਹੈ ਤੇ ਪੜ੍ਹਾਈ ਦੇ ਪ੍ਰਤੀ ਵੀ ਇਹਨੇ ਪੂਰੀ ਮਿਹਨਤ ਕਰਕੇ ਜਿਹੜੇ ਸਬਜੈਕਟ ਦਾ ਇਹਨੂੰ ਕਮੀ ਪੇਸ਼ੀ ਲੱਗਦੀ ਹੁੰਦੀ ਸੀ, ਉਹ ਕੋਈ YouTube ਤੋਂ ਦੇਖ ਕੇ ਜਾਂ ਜਿਵੇਂ ਵੀ ਮਤਲਬ ਇਹਨੇ ਆਪਦੇ ਸਬਜੈਕਟ ਵਧੀਆ ਅ, ਤਿਆਰ ਕਰ ਲਏ ਸੀ।
ਹੁਣ ਤੱਕ ਜਿਹੜਾ ਹੈਗਾ, ਕਿਉਂਕਿ ਬੱਚੀ ਵੀ ਪਹਿਲਾਂ ਮੈਰਿਟ ਚ ਆਈ ਹੈ ਤੇ ਹੁਣ ਉਹਨੇ ਪੰਜਾਬ ਟੌਪ ਕੀਤਾ ਹੈਗਾ, ਸੋਸ਼ਲ ਮੀਡੀਆ ਤੋਂ ਬੱਚੇ ਕਿੰਨਾ ਕੁ ਦੂਰ ਨੇ ਔਰ ਤੁਸੀਂ ਆਮ ਬੱਚਿਆਂ ਨੂੰ ਕੀ ਸੁਨੇਹਾ ਦਿਓਗੇ ਐਜ਼ ਅ ਟੀਚਰ ਔਰ ਐਜ਼ ਅ ਮਦਰ?
ਸੋਸ਼ਲ ਮੀਡੀਆ ਤਾਂ ਬਿਲਕੁਲ ਹੀ ਨਹੀਂ ਸੀ ਬੱਚੇ ਯੂਜ਼ ਕਰਦੇ। ਗੁੜੀਆ ਕੋਲ ਵੀ ਉਹ ਦੂਜਾ ਜਿਹੜਾ ਛੋਟਾ ਫੋਨ ਹੁੰਦਾ ਸੀਗਾ, ਉਹਨੂੰ ਵੀ ਬਾਅਦ 'ਚ ਹੀ ਲੈ ਕੇ ਦਿੱਤਾ ਫੋਨ। ਤੇ ਇਹ ਵੀ ਇਹਦੇ ਕੋਲ ਹੁਣ ਅੱਜ ਕੱਲ੍ਹ ਨੈਸੈਸਿਟੀ ਬਣ ਗਈ ਹੈ, ਕਿਉਂਕਿ ਬੱਚਿਆਂ ਨੂੰ ਆਨਲਾਈਨ ਕੋਈ ਕਲਾਸਿਸ ਜਾਂ ਕੁਝ ਦੇਖਣਾ ਪੈਂਦਾ, ਪਰ ਬਹੁਤ ਲਿਮਟਿਡ ਟਾਈਮ ਵਾਸਤੇ ਇਹਦਾ ਫੋਨ, ਮਤਲਬ ਦੇਖ ਲਓ, ਜਾਂ ਇਹਨੇ ਆਪਦੀਆਂ ਗੇਮਸ ਵਾਲੀਆਂ ਕੋਈ ਵੀਡੀਓ ਦੇਖਦਾ ਜਾਂ ਕੋਈ ਸਟੱਡੀ ਦੇ ਮਤਲਬ ਉਸ ਹਿਸਾਬ ਨਾਲ, ਤੇ ਇਸ ਤਰੀਕੇ ਨਾਲ।
ਕੀ ਸੁਨੇਹਾ ਦਿਓਗੇ ਐਜ਼ ਅ ਮਦਰ ਇਹਦੇ ਨਾਲ ਦੇ, ਕਿਉਂਕਿ ਹੋਰ ਬੱਚਿਆਂ ਨੇ ਨੈਕਸਟ ਈਅਰ ਪਲੱਸ ਟੂ ਦਾ ਐਗਜ਼ਾਮ ਦੇਣਾ ਤੇ ਕਿ ਉਹੋ ਜਿਹੀ ਮਿਹਨਤ ਕਰਨ ਜਿਹੜੇ?
ਅਹ ਬੱਚੇ ਆਪਦੀ ਪੂਰੀ ਡੈਡੀਕੇਸ਼ਨ ਨਾਲ ਪੂਰੀ ਮਿਹਨਤ ਕਰਨ, ਬੁੱਕਸ ਦੇ ਵਿੱਚੋਂ ਆਪਦੀ ਸਟੱਡੀ ਕਰਨ, ਥੋਰੋਲੀ ਸਟੱਡੀ ਕਰਨ ਤੇ ਇਸ ਤਰੀਕੇ ਨਾਲ ਵਧੀਆ ਮੁਕਾਮ ਤੇ ਪਹੁੰਚ ਸਕਦੇ ਆ। ਤੇ ਮੇਨ ਇਹੀ ਹੈ ਵੀ ਬੱਚੇ ਮੋਬਾਈਲ ਤੋਂ ਦੂਰ ਰਹਿਣ, ਜਿਹਦੇ ਕਰਕੇ ਜ਼ਿਆਦਾ ਟਾਈਮ ਵੇਸਟ ਬੱਚਿਆਂ ਦਾ ਉਸੇ ਤੇ ਹੀ ਹੁੰਦਾ।
ਨੈਕਸਟ ਉਹਦਾ ਸੁਪਨਾ ਆਰਮੀ ਜਾਣ ਦਾ, ਐਨਡੀਏ ਦਾ, ਤੁਹਾਡੇ ਨਾਲ ਹੋਈ ਗੱਲਬਾਤ ਜਾਂ ਤੁਸੀਂ ਕੀ ਚਾਹੁੰਦੇ ਹੈਗੇ ਹੋ?
ਹਾਂਜੀ, ਅਸੀਂ ਬਾਬਾ ਜੀ ਕੋਲ ਕੱਲ੍ਹ ਪਰਸੋਂ ਵੀ ਅਰਦਾਸ ਕਰਕੇ ਆਏ ਬਾਬਾ ਬੁੱਢਾ ਜੀ ਦੇ, ਵੀ ਬੱਚੇ ਨੂੰ ਇਸ ਮੁਕਾਮ ਤੇ ਪਹੁੰਚੇ। ਇਹਦਾ ਸੁਪਨਾ ਵੀ ਮੈਂ ਆਰਮੀ ਆਫੀਸਰ ਬਣਾ, ਦੇਸ਼ ਦੀ ਸੇਵਾ ਕਰਾਂ ਤੇ ਨਾਲ ਆਪਦੀਆਂ ਇਹਨਾਂ ਖੇਡਾਂ ਵੀ ਜਾਰੀ ਰੱਖਾਂ, ਪੂਰੀ ਮਤਲਬ ਡੈਡੀਕੇਸ਼ਨ।